ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਾਈ ਜੀ ਤੀਜਾ ਕੁ ਸੂਆ ਵਹਿੜ ਸੂਈ ਸਵਾਈ ਲੈ ਕੇ ਤੁਹਾਡੇ ਲਈ ਆਏ ਆ ਬਾਈ ਜੀ। ਤੇ ਬਾਈ ਜੀ ਦੇ ਘਰੇਲੂ ਹੀ ਪਸ਼ੂ ਆ, ਜ਼ਿਮੀਂਦਾਰ ਬੰਦਾ ਬਾਈ ਕੋਲੇ ਘਰ ਦੇ ਪਸ਼ੂ ਆ, ਵਹਿੜ ਬਾਈ ਕੋਲੇ ਬਹੁਤ ਚੰਗੀ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਾਰੇ ਚੈਨਲ ਵੇਖਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ ਬਾਈ ਜੀ। ਬਾਈ, ਕੀ ਹੈ ਆਪਣਾ ਨਾਮ ਤੇ ਐਡਰੈਸ ਜੀ?
ਆਪਣਾ ਜੀ ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਤੇ ਦਸ਼ਮੇਸ਼ ਨਗਰ ਬਰਗਾੜੀ ਜੀ।
ਹਾਂ ਜੀ। ਹਾਂਜੀ। ਦਸ਼ਮੇਸ਼ ਨਗਰ ਪਿੰਡ ਬਰਗਾੜੀ ਆ।
ਹਾਂਜੀ।
ਨਾਮ ਆਪਣਾ ਪਿੰਡ ਦੇ ਵਿੱਚ ਬੱਬੂ ਹੀ ਲੈਂਦੇ ਆ?
ਹਾਂ, ਬੱਬੂ ਹੀ ਲੈਂਦੇ ਜੀ, ਬੱਬੂ ਬਰਾੜ।
ਬੱਬੂ ਨਾਮ ਲੈਂਦੇ ਆ ਬਾਈ ਜੀ ਦਾ। ਨਿਆਮੀ ਵਾਲੇ ਰਾਹ ਤੇ ਘਰ ਆ ਬਾਈ ਜੀ ਦਾ। ਤੇ ਬਾਈ ਜੀ, ਕੀ ਡਿਟੇਲ ਆ ਦੀ ਵੈੜ ਦੀ ਜੀ?
ਇਹ ਬਾਈ ਆਪਾਂ 72,000 ਦੀ ਦੇਵਾਂਗੇ ਜੀ।
72,000 ਦੀ ਦੇਵਾਂਗੇ। ਤੇ
ਹਾਂ, ਦੁੱਧ 14 ਲੀਟਰ ਆ, ਆਪਾਂ 13 ਬਣਾ ਕੇ ਦੇ ਦਿਆਂਗੇ ਦੋ ਟਾਈਮ।
14 ਲੀਟਰ ਦੁੱਧ, 13 ਬਣਾ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਲਿਜਾ ਸਕਦਾ ਤਸੱਲੀ ਕਰਕੇ।
ਹਾਂ, ਲਿਜਾ ਸਕਦੇ। ਹਾਂ।
ਲਓ ਬਾਈ ਜੀ, ਵੈੜ ਚੰਗੀ ਆ, ਬਾਈ ਜੀ ਇਹਦੇ ਦੁੱਧ ਦੋ ਤਿੰਨ ਟਾਈਮ ਚੋ ਕੇ ਲਿਜਾ ਸਕਦੇ ਆ। ਤੇ ਤੋਰ ਚਾਲ ਬਾਈ ਜੀ ਦੀ ਆਪਾਂ ਚੈੱਕ ਕਰਾ ਦਈਏ ਹੈਂ। ਤੇ ਬਾਈ ਆਪਣੀ ਘਰ ਤੋਂ ਹੀ ਆ ਫਿਰ ਇਹ?
ਨਹੀਂ ਬਾਈ, ਆਪਾਂ ਲਿਆਂਦੀ ਹੈ, ਝੂਠ ਨਹੀਂ ਮਾਰਦੇ।
ਅੱਛਾ, ਲਿਆਂਦੀ ਆ ਜੀ।
ਹਾਂ, ਇਹਨੂੰ ਗੱਭਣਾਂ ਲਿਆਂਦੀਆਂ ਸੀ ਦੋਨੋਂ।
ਕਿੰਨਾ ਟਾਈਮ ਹੋ ਗਿਆ ਜੀ? ਅੱਛਾ, ਦੋਨੇ ਗੱਭਣਾਂ ਲਿਆਂਦੀਆਂ, ਕੋਲੇ ਆਪਣੇ ਸੂਈ ਆ। ਠੀਕ ਆ ਬਾਈ ਜੀ। ਨਹੀਂ, ਵਪਾਰ ਖਾਤਰ ਲਿਆਂਦੀ ਕਿ ਵੈਸੇ ਹੀ ਲਿਆਂਦੀ ਸੀ?
ਨਹੀਂ, ਵੈਸੇ ਹੀ ਲਿਆਂਦੀ ਸੀਗੀ, ਆਪਾਂ ਜ਼ਿਆਦੇ ਹੋ ਗਏ ਪਸ਼ੂ, ਹੋਰ ਮਿਲ ਗਏ ਸਾਨੂੰ ਲੈਣੇ ਦੇਣੇ ਚ।
ਅੱਛਾ, ਪਸ਼ੂ ਜ਼ਿਆਦੇ ਹੋ ਗਏ ਬਾਈ ਕੋਲੇ, ਵੈਸੇ ਹੀ ਕਹਿੰਦਾ ਲਿਆਂਦੀ ਸੀਗੀ, ਵਪਾਰ ਦਾ ਕੰਮ ਨਹੀਂ ਆਪਣਾ। ਲਓ ਬਾਈ ਜੀ, ਤੋਰ ਚਾਲ ਦੀ ਪੂਰੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਦੁੱਧ ਬਾਈ ਜੀ ਹੋਣੀ 13-14 ਲੀਟਰ ਦੱਸਦੇ ਆ, ਉਹ ਤੁਸੀਂ ਚੋ ਕੇ ਤਸੱਲੀ ਕਰਕੇ ਵੀਰ ਜੀ ਲਿਜਾ ਸਕਦੇ ਆ ਬਾਈ ਜੀ ਦੇ ਘਰੋਂ। ਬਾਈ ਇਹਨੂੰ ਕੋਈ ਡਿੱਕਾ ਨਹੀਂ, ਬਾਈ ਜੀ ਇਹਦਾ ਆਉਣਾ ਤੁਸੀਂ ਆ, ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਚਾਰ ਟਾਈਮ ਚੋਇਓ। ਤੇ ਬਾਈ ਜੀ 72,000 ਦੇ ਵਿੱਚ ਫਿਰ ਕੋਈ ਮਾਨਤਾਨ ਕਰੋਗੇ ਕਿ ਮਾਨਤਾਨ ਕਰ ਦਾਂਗੇ?
ਕਰਦੇ ਹੀ ਕਰਦੇ।
ਮਗਰ ਇਹਦੇ ਕੀ ਆ ਗਿਆ?
ਬੱਚਾ ਜੀ।
ਮਗਰ ਵੱਛਾ ਜੀ। ਸੂਈ ਨੂੰ ਅੱਜ ਪੂਰੇ ਕਿੰਨੇ ਦਿਨ ਹੋਏ ਆ?
ਇਹ ਹੋ ਗਏ 8 ਕੁ ਦਿਨ ਹੋ ਗਏ ਹੋਣਗੇ, 7-8 ਦਿਨ ਬਸ।
7-8 ਦਿਨ ਹੋ ਗਏ। ਲਓ ਬਾਈ ਜੀ, ਥਣ ਲੇਵੇ ਦੀ ਸਾਫ ਆ ਵੈੜ, ਫੇਸ ਕੁਆਲਿਟੀ ਦੀ ਸੋਹਣੀ ਆ, ਹੈ ਜਰਸੀ ਪੰਜਾਬ ਵਾਲੀ ਹੈ ਨਾ।
ਹਾਂ, ਹਜੇ ਕਾਣ ਹੋਣ ਤੋਂ। ਹਾਂਜੀ।
ਦੁੱਧ ਵਧੂਗੀ ਹਜੇ ਫਿਰ ਕਿ ਨਹੀਂ?
ਦੁੱਧ ਬਾਈ ਸੇਵਾ ਦਾ ਹੁਣ ਅਸੀਂ ਤਾਂ ਮਿਣਮਾ ਵੰਡ ਪੈਂਦਾ ਯਾਰ, ਲੇਟੀ ਪਾਉਂਦੇ, ਫੀਡ ਜ਼ਿਆਦਾ ਨਹੀਂ ਪਾਉਂਦੇਗੇ।
ਠੀਕ ਹੈ ਜੀ।
ਜਿਹੜਾ ਬੰਦਾ ਕੋਈ ਫੀਡ ਫੂਡ ਪਾਊਗਾ 200 ਵੱਧ ਵੀ ਕੱਢ ਲੂਗਾ।
ਹਾਂਜੀ ਬਾਈ ਜੀ, ਵੈਸੇ ਬਾਈ ਕੋਲੇ ਨਾ ਪਸ਼ੂ ਸੁੱਖ ਨਾਲ ਬਹੁਤ ਆ, ਉਹ ਅੰਦਰ ਵੀ ਖੜੇ ਆ, ਆ ਵੀ ਖੜੇ ਆ, ਸੇਵਾ ਦਾ ਇੱਧਰ ਵੀ ਪਸ਼ੂ ਆਵੇ ਖੜੇ ਆ।
ਇੱਧਰ ਵੀ ਖੜੀ
ਤੇ ਇੰਨੇ ਪਸ਼ੂਆਂ ਦੇ ਵਿੱਚ ਆਪਾਂ ਨੂੰ ਵੀ ਪਤਾ ਸੇਵਾ ਨਹੀਂ ਹੁੰਦੀ, ਉਹ ਬੱਕਰੀਆਂ ਬੁੱਕਰੀਆਂ ਵਾਲੀ ਵਾੜੀ ਵੀ ਬਾਈ ਬਣਾਈ ਬੈਠਾ, ਤੇ ਅੰਦਰ ਵੀ ਹੈਗੀਆਂ ਬਾਈ ਕੋਲੇ।
ਹੈਗੀਆਂ, ਅੰਦਰ ਬੱਕਰੀਆਂ ਹੈਗੀਆਂ।
ਵੇਚਣੀਆਂ ਵੀ ਬੱਕਰੀਆਂ ਵੀ ਸੱਚ ਆ ਵਿਖਾਈਏ ਬੱਕਰੀਆਂ ਵੀ ਤੇਰੀਆਂ।
ਹਾਂ, ਵੇਚਦੇ ਆਂ।
ਵੀ ਆਪਾਂ ਦੀ ਹੈਗੀ।
ਲਓ ਬਾਈ ਜੀ, ਆਹ ਬਾਈ ਜੀ ਕੋਲੇ ਬੱਕਰਾ ਹੈਦਰਾਬਾਦੀ ਗੁਲਾਬੀ ਚਮੜੀ ਦਾ, ਕੰਨਾਂ ਦੀ ਲੈਂਥ ਲੂੰਥ ਬਹੁਤ ਚੰਗੀ ਹੈ ਬਾਈ ਜੀ। ਠੀਕ ਹੈ ਜੀ। ਤੇ ਬਾਈ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਆਪਾਂ 18,000 ਦਾ ਦੇ ਦਾਂਗੇ।
18,000 ਦਾ। ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਹੋ ਗਿਆ ਜੀ 2 ਸਾਲ ਦਾ ਹੀ ਹੋ ਗਿਆ।
2 ਸਾਲ ਦਾ। ਦੰਦੀ ਕਿਵੇਂ ਆ?
ਦੰਦ ਚਾਰ ਦੰਦ ਹੋ ਗਏ।
ਚਾਰ ਦੰਦ ਹੋ ਗਿਆ। ਉਹ ਬਾਈ ਕੱਦ ਯਾਰ ਨਹੀਂ ਬਾਹਲਾ ਵੱਡਾ ਕਰਿਆ ਹਨਾ?
ਕੱਦ ਯਾਰ ਅਸੀਂ ਗੌਰ ਨਹੀਂ ਕਰੀ ਜ਼ਿਆਦਾ।
ਗੌਰ ਨਹੀਂ ਕਰੀ। ਬੱਕਰਾ ਬਾਈ ਚੰਗਾ ਸੀਗਾ ਹਨਾ?
ਇਹਦੀ ਪੱਠ ਵੇਖ ਤੂੰ, ਬਹੁਤ ਸੋਹਣਾ ਯਾਰ।
ਇਹਦੀ?
ਹਾਂ।
ਬੱਕਰੀਆਂ ਕ੍ਰਾਸ ਕਰਨ ਲੱਗ ਗਿਆ? ਠੀਕ ਆ ਬਾਈ। ਲਓ ਬਾਈ, ਬੱਕਰੀਆਂ ਕ੍ਰਾਸ ਕਰਦਾ, ਪੱਠ ਬਾਈ ਜੀ ਆਂਹਦਾ ਬਹੁਤ ਚੰਗੀ ਦਿੱਤੀ ਇਹਨੇ। ਵੇਖੋ ਜੀ। ਲਓ ਬਾਈ ਜੀ, ਆਹ ਬੱਚੇ ਆ ਬਾਈ ਕੋਲੇ ਬੱਕਰੀਆਂ ਦੇ। ਤੇ ਆਹ ਬਾਈ ਜੀ ਦੀਆਂ ਬੱਕਰੀਆਂ। ਕਿੰਨੇ ਨਗ ਆ ਬਾਈ ਜੀ ਬੱਕਰੀਆਂ ਦੇ?
ਬੱਕਰੀਆਂ ਦੇ ਵੇਚਣ ਵਾਲੇ ਤਾਂ ਬਾਈ ਦੋ ਹੀ ਆ।
ਕਿਹੜੇ ਕਿਹੜੇ?
ਆਹ ਵੇਚਣੇ ਆਪਾਂ। ਆਹ ਉਹਦੀ ਬੱਕਰੇ ਦੀ।
ਇੱਕ ਤਾਂ ਬਾਈ ਆਹ ਬੱਕਰੇ ਇਹ ਵੇਚਣੇ ਆ?
ਆਹ ਮਾਂ ਨਹੀਂ, ਇਹ ਨਹੀਂ ਵੇਚਣੀ।
ਅੱਛਾ ਜੀ।
ਆਹ ਉਸ ਆਪਣੇ ਬੱਕਰੇ ਦੀ ਪੱਠ ਹੈ।
ਬੱਚੇ ਦਾ ਰਿਜ਼ਲਟ ਚੰਗਾ, ਬੱਚਾ ਬਹੁਤ ਚੰਗਾ ਦਿੱਤਾ ਬਾਈ ਯਾਰ, ਹਨਾ?
ਪੂਰਾ ਵਧੀਆ ਬਾਈ।
ਹਾਂ, ਬੱਚਾ ਬਾਈ ਜੀ।
ਕਹਿਰਾ ਬੱਕਰਾ ਦਿੱਤਾ, ਕਹਿਰਾ ਬੱਕਰਾ ਸੀ, ਬੱਕਰਾ ਮਰ ਗਿਆ।
ਅੱਛਾ ਜੀ।
ਪੱਠ ਜਿਉਂਦੀ ਹੈ, ਦੋਨੇ ਕਹਿਰਾ ਕਹਿਰਾ ਦਿੱਤਾ।
ਅੱਛਾ, ਦੋ ਬੱਕਰੀਆਂ ਦੇ ਬੱਚੇ ਆ ਇਹ?
ਦੋ ਬੱਕਰੇ, ਹਾਂ, ਇਹਦਾ ਮਰ ਗਿਆ ਜੀ, ਪੱਠ ਦਾ।
ਤੇ ਜਿਹੜੀ ਵੇਚਣੀ ਉਹਦੇ ਮਗਰ ਆ ਬਾਈ ਇਹ?
ਨਹੀਂ ਨਹੀਂ, ਉਹਦੇ ਮਗਰ ਨਹੀਂਗਾ।
ਅੱਛਾ।
ਇਹਦਾ ਆਹ ਵੇਚਣੀ ਆਪਾਂ ਲਾਲ।
ਲਾਲ ਕੱਢੋ ਬਾਹਰ ਜਿਹੜੀ ਵੇਚਣੀ। ਲਓ ਬਾਈ, ਆਹ ਬੱਕਰੀ ਬਾਈ ਜੀ ਹੁਣਾਂ ਨੇ ਵੇਚਣੀ ਆ। ਇਹਦੇ ਮਗਰ ਕੀ ਆ ਬਾਈ?
ਇਹਨਾਂ ਮਗਰ ਆ ਵੱਡੇ ਬੱਚੇ ਆ, ਇਹ ਤਾਂ ਆਪਾਂ ਦੇਣੇ ਨਹੀਂਗੇ।
ਅੱਛਾ, ਵੱਡੇ ਬੱਚੇ।
ਬੱਕਰੀਆਂ ਕ੍ਰਾਸ ਆ ਇਹ ਦੋਨੇ।
ਦੁਬਾਰੇ ਬਾਈ ਜੀ, ਕਿੰਨੇ ਕਿੰਨੇ ਟਾਈਮ ਦੀਆਂ ਗੱਭਣਾਂ ਇਹ?
ਇਹ ਹੈਗੀਆਂ ਡੇਢ ਡੇਢ ਮਹੀਨੇ ਦੀਆਂ, ਖਾਲੀ ਮੰਨ ਕੇ ਲਵੇ ਬਾਈ।
ਡੇਢ ਡੇਢ ਮਹੀਨੇ। ਦੁੱਧ ਬਾਈ ਦਿੰਦੀਆਂ ਹੁਣ ਫਿਰ?
ਦੁੱਧ ਨਹੀਂ ਦਿੰਦੀਆਂ ਜੀ।
ਨਹੀਂ, ਚੋਣੋਂ ਛੱਡੀਆਂ ਨੇ।
ਹਾਂ, ਚੋਣੋਂ ਛੱਡੀਆਂ।
ਠੀਕ।
ਦਾਣੇ ਦੂਣੇ ਪਾ ਦਿੰਦੇ ਆ ਤੇ ਬੱਚੇ ਚੁੰਘ ਲੈਂਦੇ ਆ, ਜਿਵੇਂ ਹੁਣ ਫੜ ਲਈ ਨਾ।
ਹਾਂਜੀ।
ਦੁੱਧ ਲਾਹ ਆਉਂਦੀਆਂ ਥਣਾਂ ਤੇ, ਅਸੀਂ ਤੇ ਕਿਤੇ ਚੋਇਆ ਨਹੀਂ, ਫਿਰ ਬੱਚਿਆਂ ਨੂੰ ਚੁੰਘਾਉਂਦੇ।
ਠੀਕ ਹੈ। ਲਓ ਬਾਈ ਜੀ, ਬਾਈ ਜੀ ਕੋਲੇ ਉਹ ਵਹਿੜ ਵਿਕਾਊ ਆ ਤੇ ਬੱਕਰੀਆਂ ਦੋ ਵਿਕਾਊ ਆ, ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਜੇ ਵੀਡੀਓ ਵਾੜੀ ਦੇ ਵਿੱਚ ਖੜੀਆਂ ਬੱਕਰੀਆਂ ਐ ਕੋਈ ਸਮਝ ਨਾ ਲੱਗੇ ਤੇ ਬਾਈ ਤੋਂ WhatsApp video ਕੱਲੇ ਕੱਲੇ ਜਾਨਵਰ ਦੀ ਇਹਨਾਂ ਦੀ ਕਰਾ ਲਿਓ, ਤਸੱਲੀ ਕਰ ਲਿਓ ਪੂਰੀ। ਠੀਕ ਆ ਜੀ?
ਠੀਕ ਆ।
ਤੇ ਬਾਈ ਮੋਬਾਈਲ ਨੰਬਰ ਦੱਸੋ ਆਪਣਾ।
9654975154।
ਇੱਕ ਵਾਰੀ ਫੇਰ ਦੱਸ ਦਿਓ ਜੀ।
9654975154।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਵੀਰੇ। ਆਪਣੀ ਵੀਡੀਓ ਸੋਹਣੀ ਲੱਗੇ ਬਾਈ ਜੀ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਕੰਮਕਾਰ ਬਾਈ ਦੇ ਬਹੁਤ ਵੱਡੇ ਚੰਗੇ ਆ ਸਗਰਾ ਤੇ ਵਹਿੜ ਵੀ ਬਹੁਤ ਸੋਹਣੀ ਆ।